ਹੁਣ ਸਾਡੀ ਦਾਦੀ ਆਪਣੀ ਗੋਦ 'ਚ ਬਿਠਾ ਕੇ ਸਾਨੂੰ ਕਹਾਣੀ ਸੁਣਾਇਆ ਕਰਦੀ ਕਿ ਇੱਕ ਚਿੜੇ ਨੂੰ ਕਿਤੋਂ ਮੱਕੀ ਦੀ ਖਿੱਲ ਲੱਭ ਗਈ। ਕਹਿੰਦਾ, ਕਮਾਲ ਹੈ ਬਈ, ਇੰਨਾ ਵਧੀਆ ਖਾਣਾ, ਇਹ ਆਮ ਥਾਂ ਤੇ ਬੈਠ ਕੇ ਨਹੀਂ ਖਾਣਾ ਮੈਂ, ਕਿਸੇ ਅੱਛੀ ਥਾਂ ਦੀ ਤਲਾਸ਼ ਕਰਾਂ। ਉਹਨੇ ਇੱਕ ਖੁੰਡ ਲੱਭਿਆ, ਉੱਥੇ ਬੈਠ ਕੇ ਖਾਣ ਲੱਗਿਆ। ਖਿਆਲ ਕੀਤਾ ਨਹੀਂ, ਖੁੰਡ 'ਚ ਇੱਕ ਤਰੇੜ ਸੀ।
ਅੱਛਾ ਜੀ।
ਉਹ ਤਿੜਕ ਕੇ ਖਿੱਲ ਤਰੇੜ 'ਚ ਜਾ ਡਿੱਗੀ, ਉਹ ਨਿਕਲੇ ਨਾ। ਹੁਣ ਕੀ ਕਰੀਏ? ਹੁਣ ਤਾਂ ਫਿਰ ਲੁਹਾਰ ਕੋਲ ਜਾਣਾ ਪਏਗਾ। ਲੁਹਾਰ ਦੀ ਦੁਕਾਨ ਆਇਰਨ ਤੇ ਗਿਆ। ਮਿਸਤਰੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸਤਰੀ ਕਹੇ, ਆ ਬਈ ਚਿੜੇ, ਫਤਿਹ ਮਹਾਰਾਜ ਕੀ, ਕਿਸਾ ਆਣਾ ਹੋਇਆ ਆ ਜੇ, ਤੂੰ ਤਾਂ ਦਿਖਾਈ ਨਹੀਂ ਦਿੰਦਾ। ਫਿਰ ਚਿੜੇ ਨੇ ਆਪਣੀ ਮੁਸ਼ਕਲ ਦੱਸੀ ਕਿ ਆਪਣੀ ਛੈਣੀ ਤੇ ਹਥੌੜਾ ਚੱਕ ਤੇ ਮੇਰੀ ਖਿੱਲ ਕੱਢ ਕੇ ਦੇ। ਉਹ ਕਹਿੰਦਾ, ਕਿਆ ਬਕਵਾਸ ਜਾਨਵਰ ਹੈ ਤੂੰ ਬਈ, ਮੈਂ ਆਪਣਾ ਕੰਮ ਛੋੜ ਦੂੰ ਔਰ ਤੇਰਾ ਖਿੱਲ ਕੱਢਣ ਚਲਾ ਜਾਊਂ, ਦਫਾ ਹੋ ਉਰੇ ਤੇ। ਉਹ ਮਤਲਬ ਕਹਾਣੀ ਲੋਕ ਕਥਾ ਹੈ, ਲੇਕਿਨ ਉਹਦੇ 'ਚ ਚਿੜਾ ਹੈ ਜਿਹੜਾ, ਉਹ ਮਿਸਤਰੀ ਨੂੰ ਫਤਿਹ ਬੁਲਾ ਰਿਹਾ। ਇਸੇ ਤਰ੍ਹਾਂ ਫੋਕ ਹੈ ਜਿਹੜਾ, ਉਹ ਸਾਡੇ ਚੇਤਿਆਂ 'ਚ ਵਸਦਾ ਰਸਦਾ ਤੇ ਉਹ ਫਿਰ ਜਮ੍ਹਾਂ ਹੁੰਦਾ ਰਹਿੰਦਾ। ਫਿਰ ਉਹਦੇ 'ਚੋਂ ਬੱਚੇ ਆਪ ਵੀ ਕ੍ਰੀਏਟਿਵ ਹੋ ਜਾਂਦੇ ਨੇ, ਬੱਚਿਆਂ ਨੂੰ ਗੱਲਾਂ ਸੁੱਝਣ ਲੱਗ ਜਾਂਦੀਆਂ ਨੇ। ਤੋ ਇਸ ਤਰ੍ਹਾਂ ਇਹ ਸਿਲਸਿਲਾ ਅੱਗੇ ਵੱਧਦਾ ਰਹਿੰਦਾ।
ਸੋ ਤੁਹਾਡੇ ਕਹਿਣ ਦਾ ਭਾਵ ਹੈ ਕਿ ਉਹ ਦੇਖਣ ਦੀ ਜਗ੍ਹਾ ਉਹਨੂੰ ਬੋਲ ਕੇ ਹੀ ਜੇ ਦੱਸਿਆ ਜਾਵੇ,
ਬਈ ਉਹ ਜ਼ਿਆਦਾ। ਬੱਚੇ ਚਾਹੁੰਦੇ ਨੇ ਕਿ ਮਾਪੇ ਸਾਡੇ ਨਾਲ ਗੱਲਾਂ ਕਰਨ।
ਹਾਂਜੀ, ਇਹ ਤਾਂ ਹੈ।
ਮਾਪੇ ਗੱਲਾਂ ਕਰਨ ਵਾਸਤੇ ਅੱਜ ਕੱਲ੍ਹ ਟਾਈਮ ਨਹੀਂ ਕੱਢਦੇ ਹਨ।